ਰਥਰੀਨਾ ਕ੍ਰਿਸਟਾ ਕਲੀ ਕੀ ਪੰਜਾਬ 'ਚ ਹੋ ਸਕਦੀ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਇੱਕ ਫੁੱਲਾਂ ਵਾਲਾ ਬੂਟਾ, ਲਾਈਨ ਤੋਂ ਥੋੜ੍ਹੀ ਜਿਹੀ ਹਟ ਕੇ ਗੱਲ ਕਰਦੇ ਹਾਂ ਜੀ, ਸਜਾਵਟੀ ਬੂਟੇ ਦੀ ਗੱਲ ਕਰ ਰਹੇ ਹਾਂ ਜੀ ਅੱਜ ਆਪਾਂ। ਫਰੂਟ ਪਲਾਂਟ ਨਹੀਂ ਹੈ ਜੀ ਇਹ, ਇਹ ਕ੍ਰਿਸਟਾ ਕਲੀ ਆ, ਰਥਰੀਨਾ ਕ੍ਰਿਸਟਾ ਕਲੀ ਕਹਿੰਦੇ ਆ ਜੀ ਇਹਨੂੰ। ਇਹਦਾ ਤੁਸੀਂ ਫੁੱਲ ਦੇਖ ਸਕਦੇ ਹੋ, ਜਿਵੇਂ ਤੋਤੇ ਦੀ ਚੁੰਝ ਹੁੰਦੀ ਹੈ ਜੀ, ਉੱਦਾਂ ਦਾ ਬਣਿਆ ਹੋਇਆ ਜੀ। ਔਰ ਲੰਬੀਆਂ ਲੰਬੀਆਂ ਲੜੀਆਂ ਨੇ ਜੀ ਇਹਦੀਆਂ ਫੁੱਲ ਦੀਆਂ, ਤਕਰੀਬਨ ਦੋ ਦੋ ਫੁੱਟ, ਢਾਈ ਢਾਈ ਫੁੱਟ ਦੀਆਂ ਇਹਦੀਆਂ ਲੜੀਆਂ ਬਣਦੀਆਂ ਨੇ। ਜਿੰਨੀ ਨਵੀਂ ਗਰੋਥ ਹੋਊਗੀ ਜੀ, ਜਿਵੇਂ ਹੁਣ ਇਹ ਜਿਹੜੀ ਨਵੀਂ ਗਰੋਥ ਇਹਦੇ 'ਤੇ ਚੱਲ ਰਹੀ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ ਵੀ ਨਵੀਂ ਗਰੋਥ ਜਿਉਂ-ਜਿਉਂ ਨਿਕਲੀ ਜਾਂਦੀ ਹੈ, ਨਵੇਂ ਨਵੇਂ ਇਹਦੇ 'ਤੇ ਫੁੱਲ ਖਿੜੀ ਜਾਂਦੇ ਨੇ। ਲਾਲ ਰੰਗ ਦਾ ਫੁੱਲ ਆ ਜੀ, ਜਿਵੇਂ ਆਪਣਾ ਕੇਸੂ ਹੁੰਦਾ ਜੀ, ਜਿਹਨੂੰ ਢੱਕ ਜਾਂ ਪਲਾਸ ਕਹਿ ਦਿੰਦੇ ਆ, ਉਹਦੇ ਫੁੱਲਾਂ ਵਾਂਗ ਇਹ ਭੁਲੇਖਾ ਪਾਉਂਦਾ ਪਾਉਂਦਾ। ਕਈ ਲੋਕ ਪੁੱਛਦੇ ਆ ਵੀ ਇਹ ਕੇਸੂ ਦਾ ਬੂਟਾ? ਨਹੀਂ ਜੀ, ਢੱਕ ਦਾ ਨਹੀਂ ਜੀ, ਇਹ ਕ੍ਰਿਸਟਾ ਕਲੀ ਆ। ਕ੍ਰਿਸਟਾ ਕਲੀ ਬਹੁਤ ਮਸ਼ਹੂਰ ਪਲਾਂਟ ਆ ਜੀ ਇਹ ਲੈਂਡਸਕੇਪਿੰਗ ਦੇ ਵਿੱਚ। ਲਗਭਗ ਜੇ ਕਿਸੇ ਨੇ ਆਪਣਾ ਇਹ ਬਣਾਉਣਾ ਹੋਵੇ ਘਰ ਦੇ ਵਿੱਚ ਕੋਈ ਇੱਕ ਬੂਟਾ ਲਾਉਣਾ, ਦਰਖਤ ਜਿਹੜਾ ਸੋਹਣਾ ਲੱਗੇ, ਦੇਖਣ ਨੂੰ ਵਧੀਆ ਰਹੇ, ਉਹ ਇਹ ਬੂਟਾ ਲੱਗਦਾ। ਵੱਡੀਆਂ ਲੈਂਡਸਕੇਪਿੰਗ ਦੇ ਵਿੱਚ ਲੱਗਦਾ, ਬਹੁਤ ਸੋਹਣਾ ਲੱਗਦਾ ਔਰ ਇਹਦਾ ਦਰਖਤ ਬਹੁਤ ਵੱਡਾ ਬਣ ਜਾਂਦਾ ਜੀ। ਅਤੇ ਤਕਰੀਬਨ ਜਿਹੜੇ ਆਪਣੇ ਵੱਡੇ ਤੂਤ ਹੁੰਦੇ ਨੇ, ਦਰਮਿਆਨੇ ਸਾਈਜ਼ ਦੇ ਜਿਹੜੇ ਅੰਬ ਹੋ ਗਏ ਜਾਂ ਓਡਾ ਓਡਾ ਦਰਖਤ ਬਣ ਜਾਂਦਾ ਜੀ। ਇਸ ਜਦੋਂ ਪੂਰਾ ਫੁੱਲਾਂ ਨਾਲ ਭਰ ਭਰ ਜਾਂਦਾ ਅਪ੍ਰੈਲ ਮਹੀਨੇ ਦੇ ਵਿੱਚ ਅਤੇ ਉੱਧਰ ਸਪਟੰਬਰ ਮਹੀਨੇ ਦੇ ਵਿੱਚ ਪੂਰਾ ਫੁੱਲਾਂ ਨਾਲ ਭਰ ਜਾਂਦਾ, ਫਿਰ ਬਹੁਤ ਸੋਹਣਾ ਲੱਗਦਾ ਜੀ ਇਹ ਦੇਖਣ ਨੂੰ। ਫੁੱਲੇ ਫੁੱਲ ਚਮਕਦੇ ਹੁੰਦੇ ਆ, ਪੱਤੇ ਘੱਟ ਹੁੰਦੇ ਆ ਜੀ। ਇੱਕ ਹੋਰ ਬਾਈ ਇਹਦੀ ਖਾਸੀਅਤ ਆ ਜੀ, ਜਿਹੜੀ ਮੈਂ ਨੋਟ ਕੀਤੀ ਆ ਜਾਂ ਜਿੰਨਾ ਕੁ ਮੈਂ ਇਹਨੂੰ ਪਲਾਂਟ ਨੂੰ ਅਬਜ਼ਰਵ ਕਰਦਾ, ਜਿੱਧਰ ਨੂੰ ਸੂਰਜ ਹੁੰਦਾ ਜੀ, ਜਿਵੇਂ ਹੁਣ ਚੜ੍ਹਦੀ ਦਾ ਵੇਲਾ ਜੀ, ਸਵੇਰ ਦਾ ਵੇਲਾ, ਇਹਦਾ ਜਿਹੜੇ ਪੱਤਿਆਂ ਦਾ ਮੂੰਹ ਆ ਉਹ ਚੜ੍ਹਦੀ ਵੱਲ ਆ। ਜਿਉਂ-ਜਿਉਂ ਸੂਰਜ ਘੁੰਮੀ ਜਾਊ ਸਾਊਥ ਵੱਲ ਨੂੰ, ਅਤੇ ਫਿਰ ਸ਼ਾਮ ਨੂੰ ਇਹਦੇ ਪੱਤੇ ਨੇ ਜਿਹੜੇ ਉਹ ਸਾਰੇ ਪੱਤੇ ਤਕਰੀਬਨ ਜੀ ਛਿਪਦੀ ਵੱਲ ਹੁੰਦੇ ਆ ਜੀ। ਇਹ ਕੁਦਰਤਨ ਦੇਖਿਆ ਜੀ, ਮੈਂ ਬਹੁਤ ਘੱਟ ਬੂਟਿਆਂ 'ਚ ਇਹ ਗੱਲ ਨੋਟ ਕੀਤੀ ਆ, ਇਹਦੇ ਵਿੱਚ ਇਹ ਗੱਲ ਨੋਟ ਕੀਤੀ ਆ ਵੀ ਜਿੱਧਰ ਨੂੰ ਸੂਰਜ ਜਾਂਦਾ ਇਹਦੇ ਪੱਤੇ ਉੱਧਰ ਨੂੰ ਹੀ ਆਪਦਾ ਚਿਹਰਾ ਕਰ ਲੈਂਦੇ ਨੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਜਿਹੜਾ ਇਹਦਾ ਸਿੱਧਾ ਪਾਸਾ, ਜਿਉਂ-ਜਿਉਂ ਸੂਰਜ ਘੁੰਮੀ ਜਾਊਗਾ ਤਿਉਂ-ਤਿਉਂ ਸੂਰਜ ਵੱਲ ਨੂੰ ਘੁੰਮ ਜਾਂਦੇ ਆ। ਇਹ ਇਸ ਗੱਲ ਇਸ ਬੂਟੇ ਦੇ ਵਿੱਚ ਮੈਂ ਇਹ ਗੱਲ ਦੇਖੀ ਹੈ ਜੀ। ਬੜਾ ਸੋਹਣਾ ਬੂਟਾ, ਲੈਂਡਸਕੇਪਿੰਗ ਦੇ ਵਿੱਚ ਆਪਾਂ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਵਰਤ ਸਕਦੇ ਹਾਂ ਜੀ। ਅਤੇ ਪੰਜਾਬ ਦੇ ਵਿੱਚ ਹੋ ਰਿਹਾ ਜੀ ਪੂਰੇ ਵਧੀਆ ਤਰੀਕੇ ਨਾਲ, ਪਰ ਇਹਨਾਂ ਨੂੰ ਵੱਡੇ ਲੈਂਡਸਕੇਪ ਦੇ ਵਿੱਚ ਯੂਜ਼ ਕੀਤਾ ਜਾਂਦਾ ਕਿਉਂਕਿ ਦਰਖਤ ਬਣਦਾ। ਕਿਤੇ ਸੋਹਣੇ ਘਰ ਦੇ ਵਿੱਚ ਆਪਾਂ ਨੇ ਇੱਕ ਅੱਧਾ ਰੁੱਖ ਲਾਉਣਾ ਹੋਵੇ ਫੁੱਲਾਂ ਵਾਲਾ ਤਾਂ ਇਹ ਬਹੁਤ ਵਧੀਆ ਰਹਿੰਦਾ। ਜਿੱਦਾਂ ਆਪਣੇ ਗੁਲਮੋਹਰ ਹੋ ਗਿਆ, ਜਕਰੰਡਾ ਹੋ ਗਿਆ, ਉਹਨਾਂ ਨਾਲੋਂ ਇਹ ਵੀ ਵਧੀਆ ਰਹਿੰਦਾ ਜੀ। ਉਹ ਵੀ ਆਪਣੀ ਥਾਂ 'ਤੇ ਠੀਕ ਨੇ ਅਤੇ ਅੱਡ ਅੱਡ ਇਹਨਾਂ ਦਾ ਦੇਖਾ ਜੀ ਜਿਹੜੀ ਅੱਡ ਅੱਡ ਮਹੱਤਤਾ ਲੈਂਡਸਕੇਪਿੰਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।